ਮੌਜੂਦਾ ਟਾਈਮ ਦੇ ਵਿੱਚ ਕੌਮ ਦੀ ਹਾਲਤ ਹਾਸ਼ੀਏ ਤੇ ਖੜ੍ਹੀ ਹੈ। ਆਪਣੀਆਂ ਜਾਇਜ਼ ਮੰਗਾਂ ਵੀ ਕੌਮ ਤੋਂ ਮਨਵਾਈਆਂ ਨਹੀਂ ਜਾ ਰਹੀਆਂ, ਕਿਉਂਕਿ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਅਦਾ ਕਰ ਰਹੀ ਆ, ਉਹ ਆਪਣੀਆਂ ਆਪਣੀਆਂ ਮਰਿਆਦਾਵਾਂ ਦੇ ਰੌਲੇ ਦੇ ਚੱਕਰ 'ਚ ਹੈ। ਜੇ ਅੱਜ 10 ਸਿੱਖ ਤੁਸੀਂ ਇਕੱਠੇ ਕਰ ਲਓ ਤਾਂ ਉਹਨਾਂ ਦੀ ਸੋਚ ਤੇ ਮਰਿਆਦਾ ਇੱਕ ਨਹੀਂ ਹੈ। ਇੱਕ ਪੰਥ ਤੇ ਇੱਕ ਗ੍ਰੰਥ ਦੇ ਤਿਆਰ ਨਹੀਂ, ਇੱਕ ਵਿਚਾਰ ਤੇ ਇੱਕ ਮੱਤ ਤੇ ਇਕੱਠੇ ਨਹੀਂ ਹੋ ਰਹੇ, ਕਿਉਂਕਿ ਕੋਈ ਮਿਸ਼ਨਰੀ ਹੈ, ਕੋਈ ਟਕਸਾਲੀ ਹੈ, ਕੋਈ ਬੁੱਢਾ ਦਲ ਵਾਲਿਆਂ ਦਾ, ਕੋਈ ਤਰਨਾ ਦਲ, ਕੋਈ ਹਰੀਆਂ ਵੇਲਾਂ, ਕੋਈ ਸੋੜੇ ਵਾਲੇ ਦਾ, ਕੋਈ ਰੋੜੇ ਵਾਲੇ ਦਾ, ਕੋਈ ਰਾੜੇ ਵਾਲੇ ਦਾ, ਈਸਰ ਮਸਤੂਆਣੇ ਵਾਲੇ ਦਾ, ਕੋਈ ਕਲੇਰਾਂ ਵਾਲੇ ਦਾ। ਗੁਰੂ ਦਾ ਤਾਂ ਸਿੱਖ ਟਾਵਾਂ ਟਾਵਾਂ ਹੀ ਰਹਿ ਗਿਆ ਤੇ ਹਰੇਕ ਦੀਆਂ ਆਪਣੀਆਂ ਆਪਣੀਆਂ ਮਰਿਆਦਾਵਾਂ ਬਣਾਈਆਂ ਪਈਆਂ ਨੇ, ਜਦ ਕਿ ਰਲ ਮਿਲ ਖੜ੍ਹ ਤੁਰ ਪੰਥ ਬਚਾਓ ਦਾ ਸਿਧਾਂਤ ਤੀ। ਆਪਣੇ ਪੁਰਖਿਆਂ ਨੇ ਮਿਸਲਾਂ ਦੇ ਦੌਰ ਦੇ ਵਿੱਚ ਵੀ ਜਦੋਂ ਘੱਟ ਵਸੀਲੇ ਸੀ ਕੌਮ ਕੋਲ, ਪਰ ਫੇਰ ਵੀ ਐਡਾ ਬੜਾ ਰਾਜ ਸਥਾਪਿਤ ਕਰਿਆ, ਕਿਉਂਕਿ ਤਿਆਗ ਤੇ ਸਹਿਣਸ਼ੀਲਤਾ ਨੂੰ ਮੁੱਖ ਰੱਖ ਕੇ ਉਹਨਾਂ ਨੇ ਆਪਣੀਆਂ ਨਿੱਜੀ ਰੰਜਿਸ਼ਾਂ ਨੂੰ ਪਾਸੇ ਰੱਖ ਕੇ ਕੌਮ ਦੀ ਬਿਹਤਰੀ ਲਈ ਕਾਰਜ ਕਰੇ, ਤਾਂ ਕਿਤੇ ਜਾ ਕੇ ਪੰਜਾਬ ਦੇ ਐਡੇ ਬੜੇ ਖਿੱਤੇ ਤੇ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਰਾਜ ਕਰਿਆ। ਹੁਣ ਇਸ ਪੱਖ ਤੇ ਇਹ ਗੱਲ ਬਣਦੀ ਆ ਵੀ ਇੱਕ ਮਤ ਕਿਹਦੇ ਤੇ ਹੋਇਆ ਜਾਵੇ। ਅਕਾਲ ਤਖਤ ਵੱਲੋਂ ਛਪਦੀ ਮਰਿਆਦਾ ਹੈ ਜਿਹੜੀ, ਇੱਕੋ ਇੱਕ ਖਰੜਾ ਇਹੋ ਜਿਹਾ ਜਿਹਦੇ ਤੇ ਲਗਭਗ ਲੰਬਾ ਟਾਈਮ ਵਿਚਾਰ ਕਰਨ ਤੋਂ ਬਾਅਦ ਕੌਮ ਦੀ ਝੋਲੀ ਵਿੱਚ ਪਾਇਆ ਗਿਆ। 1927 ਦੇ ਵਿੱਚ ਪਹਿਲੀ ਵਾਰ ਇਹ ਖਰੜੇ ਤੇ ਵਿਚਾਰ ਹੋਈ ਸੀ ਤੇ ਪੂਰੀ ਦੁਨੀਆ 'ਚ ਬੈਠੇ ਹੋਏ ਸਿੱਖਾਂ ਤੋਂ ਵਿਚਾਰ ਸੁਝਾਵਾਂ ਦੇ ਰੂਪ 'ਚ 1 ਮਣ 40 ਕਿਲੋ ਭਾਰ ਚਿੱਠੀਆਂ ਦਾ, ਜੋ 84 ਦੇ ਵਿੱਚ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਫੂਕਤੇ ਸੀ, ਉਹ ਤਕਰੀਬਨ 40 ਕਿਲੋ ਭਾਰ ਤੀ ਚਿੱਠੀਆਂ ਦਾ, ਜਿਹੜੀਆਂ ਸੁਝਾਅ ਦੇ ਰੂਪ 'ਚ ਆਈਆਂ ਸੀ ਕਿ ਰਹਿਤ ਮਰਿਆਦਾ ਦੇ ਵਿੱਚ ਇਹ ਇਹ ਗੱਲਾਂ ਦਰਜ ਹੋਣੀਆਂ ਚਾਹੀਦੀਆਂ ਨੇ ਕਿ ਸਿੱਖ ਦੀ ਇਹ ਰਹਿਤ ਮਰਿਆਦਾ ਹੈ। ਤੇ ਇੱਕੋ ਇੱਕ ਖਰੜਾ ਹੈ। ਜੇਕਰ ਅੱਜ ਕੌਮ ਨੇ ਕਿਸੇ ਗੱਲ ਤੋਂ ਤਰੱਕੀ ਕਰਨੀ ਹੈ ਜਾਂ ਆਪਣੀਆਂ ਮੰਗਾਂ, ਆਪਣੀਆਂ ਜਾਇਜ਼ ਮੰਗਾਂ ਵੀ ਮਨਵਾਉਣੀਆਂ ਨੇ, ਤਾਂ ਇੱਕ ਝੰਡੇ ਥੱਲੇ ਇਕੱਠਾ ਹੋਣਾ ਪਊਗਾ। ਅੱਜ ਮੌਜੂਦਾ ਟਾਈਮ 'ਚ ਜਿੰਨੇ ਜਥੇਬੰਦੀਆਂ ਦੇ ਮੁਖੀ ਨੇ, ਉਹ ਆਪਣਾ ਬਣਦਾ ਰੋਲ ਨਹੀਂ ਨਿਭਾ ਰਹੇ, ਤਾਂ ਪੰਥ ਨੂੰ ਆਪਣੇ ਤੌਰ ਤੇ ਹੀ ਤੁਰਨਾ ਪਊਗਾ, ਜੇ ਪੰਥ ਤਰੱਕੀ ਚਾਹੁੰਦਾ ਹੈ ਕਰਨੀ।